ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। I hope ਆਪ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਨੂੰ ਤੁਹਾਨੂੰ ਕੁਝ ਵਿਖਾਉਣੇ ਆ, ਨਵਾਂ ਬਣਾਇਆ ਕੁਛ, ਉਹ ਦਿਖਾਉਣੇ ਆ। ਤੇ ਆਹ ਦੇਖੋ ਆਪਾਂ ਕੀ ਚੀਜ਼ ਤਿਆਰ ਕਰੀ ਆ। ਆਹ ਵਾਲਾ, ਇਹ ਵਾਲਾ ਆਪਾਂ ਰੁਮਾਲ ਬਣਾਇਆ ਜੀ। ਜਿਵੇਂ ਆਪਾਂ ਗੁਰਦੁਆਰਾ ਸਾਹਿਬ ਜਾਣਾ ਹਨਾ, ਜਾਂ ਆਪਾਂ ਕਿਸੇ ਦੇ ਵਿਆਹ ਸ਼ਾਦੀ ਤੇ ਜਾਣਾ, ਆਪਾਂ ਥਾਲ ਨਹੀਂ ਲੈ ਕੇ ਜਾਂਦੇ ਵੀ ਕੋਈ ਵੀ ਲੱਡੂ ਵਗੈਰਾ ਭਾਜੀ ਕੁਛ ਵੀ ਆਪਾਂ ਕਿਸੇ ਨੂੰ ਦੇਣੀ ਆ, ਉਹ ਆਪਾਂ ਇਹਦੇ 'ਚ ਢੱਕ ਕੇ ਇਹਦੇ ਨਾਲ ਲਿਜਾ ਸਕਦੇ ਆ। ਤੇ ਆਹ ਦੇਖੋ, ਇਹ ਇਧਰੋਂ ਆਪਾਂ ਇਹਨੂੰ ਬੁਣਿਆ ਗਾ, ਮਤਲਬ ਕਿ ਬੁਣਨਾ ਸਟਾਰਟ ਕੀਤਾ ਇੱਥੋਂ। ਪਹਿਲਾਂ ਆਪਾਂ ਸਾਰੀ ਲੰਬੀ ਇੱਕ ਚੈਨ ਬਣਾ ਲਈ ਆ। ਚੈਨ ਦੇ ਉੱਪਰ ਨਾ ਫਿਰ ਆਪਾਂ ਆ ਨਾ ਤਿੰਨ ਤਿੰਨ ਲੜੀਆਂ ਦੇ ਇੱਥੋਂ ਤੱਕ ਸਾਰਾ ਤਿਆਰ ਕਰ ਲਿਆ ਆਪਾਂ ਇਹ। ਇਹਦੇ ਉੱਪਰ ਆਪਾਂ ਫਿਰ ਆ ਡਿਜ਼ਾਈਨ ਪਰੁੰਨ ਲਿਆ। ਆ ਦੇਖੋ, ਪਹਿਲਾਂ ਇਹ ਪੰਜ ਲੜੀਆਂ ਦਾ, ਫਿਰ ਇਹ ਘਟ ਕੇ ਤਿੰਨ, ਫਿਰ ਇੱਕ। ਇੱਧਰ ਜਿਵੇਂ ਆ ਚੈਨ ਬਣ ਗਈ ਇੱਕ ਇੱਕ ਐ ਸ਼ੁਰੂ ਤੱਕ ਐਵੇਂ ਹੀ ਆ। ਫਿਰ ਜਿਹੜਾ ਆ ਬਣ ਗਿਆ ਨਾ ਕਰੇਲਾ ਕਹਿੰਦੇ ਇਹਨੂੰ, ਕਰੇਲਾ ਜਿਹਾ ਬਣ ਗਿਆ। ਇਹਦੇ ਉੱਪਰ ਫਿਰ ਆਪਾਂ ਇੱਕ ਲੜੀ ਦਾ ਸਟਾਰਟ ਕਰ ਦੇਣਾਗਾ ਤੇ ਦੂਜਾ ਆਪਾਂ ਫਿਰ ਉਧਰਲੇ ਪਾਸੇ ਤਿੰਨ ਤੋਂ ਸਟਾਰਟ ਕਰ ਦੇਣਾ। ਜਿਹੜਾ ਇੱਕ ਹੋਊਗਾ ਨਾ ਉਹਨੂੰ ਆਪਾਂ ਦੇਖੋ ਆਹ ਵਾਲਾ ਜਿਹੜਾ ਇੱਕ ਆ ਨਾ, ਇਹਦੇ ਤੇ ਆਪਾਂ ਤਿੰਨ ਕਰ ਦੇਣੇ ਆ ਤੇ ਇਹਨੂੰ ਆਪਾਂ ਉਹ ਕਰ ਦੇਣਾ ਇਹਦੇ ਤੇ ਇੱਕ। ਇਹਨੂੰ ਇਹ ਕਰੇਲੇ ਨੂੰ ਆਪਾਂ ਇੱਥੇ ਬੰਦ ਕਰਨਾ, ਇਧਰੋਂ ਇਹਨੂੰ ਸਟਾਰਟ ਕਰਨਾ। ਆ ਸਾਰਾ ਵੇਖੋ ਕਰੇਲਿਆਂ ਦਾ ਨਾ ਮਤਲਬ ਕਿ ਉੱਪਰ ਤੱਕ ਜਾਲ ਬਣ ਗਿਆ ਬਹੁਤ ਸੋਹਣਾ। ਇਹਨੂੰ ਕਰੇਲਾ ਡਿਜ਼ਾਈਨ ਕਹਿੰਦੇ ਆ। ਇੱਕ ਤੋਂ ਐਵੇਂ ਤੱਕ ਆ ਸਾਰਾ ਬੰਦ ਹੋ ਕੇ ਉਹ ਸ਼ੁਰੂ ਤੱਕ ਉਵੇਂ ਹੀ ਬਣਿਆ ਹੋਇਆ। ਤੇ ਫਿਰ ਇਹ ਆਪਾਂ ਬੁਣ ਲਿਆ, ਦੋ ਢਾਈ ਗਿੱਠਾਂ ਦਾ ਬਣਾ ਲਿਆ ਵੀ ਥਾਲ ਦੇ ਮੁਤਾਬਕ। ਵੱਡੇ ਥਾਲ ਤੇ ਵੀ ਆ ਜੇ, ਛੋਟੇ ਤੇ ਵੀ ਆ ਜੇ। ਜਿਵੇਂ ਆਪਾਂ ਵੇਖੋ ਤੁਸੀਂ ਉਹਦੇ ਸੰਗਰਾਂਦ ਤੇ ਗੁਰਦੁਆਰਾ ਸਾਹਿਬ ਜਾਂਦੇ ਆ ਹਨਾ, ਤੇ ਸਮਾਨ ਲੈ ਕੇ ਜਾਂਦੇ ਆ, ਜੋ ਵੀ ਪਾਉਣਾ ਹੁੰਦਾ ਆਪਾਂ ਦੇਗ ਦਾ ਸਮਾਨ, ਉਹਨੂੰ ਢੱਕ ਕੇ ਲਿਜਾ ਸਕਦੇ ਆ। ਕਿਤੇ ਵੀ ਆਪਾਂ ਜਾਣਾ, ਕੋਈ ਐਵੇਂ ਚੀਜ਼ ਲੈ ਕੇ ਜਾਣੀ ਹੈ ਨਾ, ਉਹਨੂੰ ਆਪਾਂ ਢੱਕ ਕੇ ਲਿਜਾ ਸਕਦੇ ਆ। ਉਦੋਂ ਬਾਅਦ ਇਹਨੂੰ ਆਪਾਂ ਫਿਰ ਇੱਥੇ ਜਾ ਕੇ ਵੇਖੋ ਬੰਦ ਕਰਤਾ ਆਹ ਚੀਜ਼ ਨੂੰ। ਇਹ ਆਹ ਚੀਜ਼ ਤੇ ਜਾ ਕੇ ਨਾ ਆਪਾਂ ਉੱਪਰ ਫੇਰ ਉਵੇਂ ਕੀਤਾ, ਇੱਥੋਂ ਤੱਕ ਆਪਾਂ ਲੜੀ ਸਾਰੀ ਬਣਾ ਲਈ, ਦੋ ਦੋ ਦੀ ਦੋ ਦੋ ਸਾਰੇ ਇਹਨਾਂ ਵਿੱਚ ਆਪਾਂ ਤਿੰਨ ਤਿੰਨ ਆਹ ਕਰਤੇ। ਉੱਪਰੋਂ ਫੇਰ ਆਪਾਂ ਸਾਰਾ ਨਾ ਇੱਕੋ ਕਰ ਲਿਆ ਸੇਮ, ਇੱਧਰ ਵੀ ਉਵੇਂ ਹੀ ਆ, ਉੱਧਰ ਵੀ ਸਾਰਾ ਚੌਰਸ ਆਪਾਂ ਇੱਕੋ ਜਿਹਾ ਕਰਨਾ ਚਾਰੇ ਪਾਸਿਓਂ। ਫਿਰ ਆਹ ਸਾਰਾ ਆਪਾਂ ਉੱਥੇ ਇੱਕ ਲੜੀ ਬਣਾਤੀ ਉਸੇ ਤਰ੍ਹਾਂ, ਜਿਵੇਂ ਆਪਾਂ ਨਾ ਜਿੱਥੋਂ ਆਪਾਂ ਇੱਧਰੋਂ ਸਟਾਰਟ ਕੀਤਾ ਸੀ ਨਾ, ਉਵੇਂ ਹੀ ਉੱਧਰ ਜਾ ਕੇ ਕਰਨਾ, ਬੰਦ ਕਰਨਾ ਜਦੋਂ। ਫਿਰ ਉਦੋਂ ਬਾਅਦ ਚ ਆਪਾਂ ਇਹਨੂੰ ਸਾਰੇ ਨੂੰ ਤਿਆਰ ਕਰ ਲਿਆ। ਫਿਰ ਇਹਦੇ ਉੱਤੇ ਆਪਾਂ ਦੂਜਾ ਆਹ ਦੇਖੋ ਬਲੈਕ ਰੰਗ ਦਾ ਕਰੋਸ਼ੀਆ ਸ਼ੁਰੂ ਕਰਤਾ, ਸਾਰੇ ਤਿੰਨ ਤਿੰਨ ਲੜੀਆਂ ਦਾ ਇਹ ਜਿਵੇਂ ਸ਼ੁਰੂ ਤੱਕ ਚੌਰਸ ਬਣਾਇਆ ਇਹ ਆਪਾਂ। ਤੁਸੀਂ ਗੋਲ ਵੀ ਬਣਾ ਸਕਦੇ ਹੋ, ਜੇ ਤੁਸੀਂ ਗੋਲ ਬਣਾਉਣਾ ਉਹਨੂੰ ਆਪਾਂ ਇੱਕ ਤੋਂ ਇੱਥੋਂ ਸਟਾਰਟ ਕਰ ਸਕਦੇ ਹਾਂ। ਇਹ ਆਪਾਂ ਚੌਰਸ ਬਣਾਇਆ, ਇਹ ਇੱਥੋਂ ਸਟਾਰਟ ਹੋਇਆਗਾ। ਫਿਰ ਇਹਦੇ ਤੇ ਆਪਾਂ ਕਰੋਸ਼ੀਆ ਲਾਤਾ ਚਾਰ ਚੁਫੇਰੇ ਬਲੈਕ ਕਲਰ ਦਾ। ਉਹਦੇ ਉੱਤੇ ਫਿਰ ਆਪਣੇ ਇੱਕ ਨਾ ਹੋਰ ਪਈ ਸੀ ਤਿੰਨ ਚਾਰ ਰੰਗਾਂ ਦੀ ਨੀ ਪਸ਼ਮ ਆਉਂਦੀ ਜਿਹੜੀ, ਉਹਦਾ ਆਪਾਂ ਇਹਦੇ ਉੱਤੇ ਇੱਕ ਇੱਕ ਗੇੜ ਦੇਤਾ ਤਿੰਨ ਤਿੰਨ ਦਾ। ਦੇਖੋ ਆ ਸਾਰੇ ਉਹ ਕਰਤਾ। ਉਹਦੇ ਉੱਪਰ ਆਪਾਂ ਫੇਰ ਬਲੈਕ ਬਣਾਤਾ। ਉਹ ਦੇਖੋ ਸਾਰਾ ਨਾ ਇਹਦੇ ਉੱਪਰ ਫੇਰ ਆਪਾਂ ਸਾਰਾ ਬਲੈਕ ਦੀ ਲਾਈਨ ਕਰਤੀ, ਇਹਦੇ ਨਾਲ ਜ਼ਿਆਦਾ ਸੋਹਣਾ ਲੱਗਣ ਲੱਗ ਗਿਆ ਵੇਖੋ। ਉਹ ਤੋਂ ਬਾਅਦ ਆਪੇ ਕਰਕੇ ਸਾਰਾ ਤੇ ਆ ਫੁੱਲ ਲਾਤੇ ਦੋ ਤਿੰਨ ਰੰਗਾਂ ਦੇ, ਦੋ ਰੰਗਾਂ ਦੇ ਆ ਦੇਖੋ। ਇਹਨੂੰ ਨਾ ਪੂਰਾ ਆਪਾਂ ਚੌਰਸ ਬਣਾਉਣਾ, ਮਤਲਬ ਕਿ ਆਹ ਚੀਜ਼ ਆ ਨਾ ਜਿਹੜੀ ਘਟਣੀ ਨਹੀਂ ਚਾਹੀਦੀ। ਇਹਦੇ ਵਿੱਚ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਆ, ਇਹ ਨੌ ਹੀ ਰੱਖਣੇ ਆ ਐਂਡ ਤੱਕ। ਜਿਵੇਂ ਆਹ ਦੇਖੋ ਇੱਥੋਂ ਤੱਕ ਨਾ ਆਪਾਂ ਨੌ ਨੌ ਹੀ ਰੱਖਣੇ ਆ, ਨੌ ਇਹ ਆ ਤੇ ਨੌ ਆ ਵਿਚਾਲੜੇ ਆ। ਜੇ ਇਹ ਘਟੂਗੀ ਨਾ ਫਿਰ ਆਪਣਾ ਵਿੰਗ ਤੜਿੰਗਾ ਜਿਹਾ ਬਣ ਜੂ, ਜਿਵੇਂ ਚੌੜਾ ਜਾਂ ਤੇ ਭੀੜਾ ਜਾਂ ਐਵੇਂ। ਤੇ ਆਹ ਲੜੀਆਂ ਦਾ ਵੀ ਧਿਆਨ ਦੇਣਾਗਾ। ਇਹ ਨਾ ਇੱਕ ਦੋ ਤਿੰਨ ਤਿੰਨ ਆ, ਤਿੰਨ ਤਿੰਨ ਫੁੱਕੇ ਐਵੇਂ ਆਪਾਂ ਕੁੰਡੇ ਲੰਘਾਏ ਆ ਉਹ, ਇਹਨਾਂ ਦਾ ਪੂਰਾ ਧਿਆਨ ਰੱਖਣਾ ਪ੍ਰੋਪਰ। ਤੇ ਆਹ ਜਾਲੀ ਦਾ ਤੁਹਾਨੂੰ ਆਪਾਂ ਦੱਸਤਾ ਸੀ ਹੈ ਨਾ ਸਾਰਾ। ਤੇ ਇਹ ਤਿੰਨ ਗੇੜ ਦੇ ਤੇ ਆਪਾਂ ਇਹਦੇ ਤੇ, ਮਤਲਬ ਕਿ ਪੰਜ ਪੰਜ ਦੀਆਂ ਲਾਈਨਾਂ ਐਵੇਂ ਕਰਕੇ ਨਾ, ਆਹ ਦੇਖੋ ਇਹ ਵੀ ਆਪਾਂ ਐਵੇਂ ਕੀਤਾ। ਆਹ ਦੇਖੋ ਪਹਿਲਾਂ ਤਾਂ ਆਪਾਂ ਇਹਦੇ ਤੇ ਐਂ ਕਰਤਾ, ਬਾਅਦ ਚ ਆਹ ਜਿਹੜੇ ਸੀਗੇ ਇਹਨਾਂ ਦੇ ਕੁੰਡਲ ਤੇ ਵਾਈਟ ਵਾਲਿਆਂ ਦਾ ਨਾ ਇਹਨਾਂ ਤੇ ਕੁੰਡਲ ਬਣਾਇਆ ਆਪਾਂ ਦੂਜੀ ਵਾਰ, ਫੇਰ ਹੀ ਜਾਲੀਆਂ ਸੋਹਣੀ ਬਣੀ ਹੈ ਨਾ ਆਪਣੀਆਂ। ਦੇਖੋ ਕਿੰਨੀ ਵਧੀਆ ਵੀ ਆ, ਦੇਖ ਸਾਰਾ ਦਿਖਾਉਣੀ ਆ ਮੈਂ ਤੁਹਾਨੂੰ। ਤੇ ਉੱਥੋਂ ਤੱਕ ਸਾਰਾ ਆਪਾਂ ਇੱਥੇ ਲਿਆ ਕੇ ਫਿਰ ਇਹਨੂੰ ਬੰਦ ਕਰਤਾ, ਸਹੀ ਹੋ ਗਿਆ ਸਾਰਾ। ਫਿਰ ਆਪਾਂ ਫੁੱਲ ਲਾਏ ਆ ਦੇਖੋ ਬਣਾ ਬਣਾ ਕੇ। ਇਹ ਵੀ ਆਪਾਂ ਇਹਦੇ 'ਚ ਨਾ ਇੱਕ ਇੱਕ ਸੰਨ ਛੱਡ ਕੇ, ਜਿਵੇਂ ਆਹ ਲੱਗਿਆਗਾ ਇਹਨੂੰ ਆਪਾਂ ਸੂਈ ਨਾਲ ਵਧੀਆ ਬਣਾਇਆਗਾ ਵੀ ਖੁੱਲੇ ਨਾ। ਫਿਰ ਆਹ ਇੱਕ ਆਪਾਂ ਵੇਖੋ ਸੰਨ ਛੱਡਿਆਗਾ ਬਲੈਕ ਵਾਲਾ, ਫਿਰ ਤੀਜੇ ਤੇ ਫੇਰ ਲਾਇਆਗਾ, ਫੇਰ ਆਪਾਂ ਸੰਨ ਛੱਡਿਆ, ਫੇਰ ਤੀਜੇ ਤੇ, ਐਵੇਂ ਆਪਾਂ ਨਾ ਇਹ ਸਾਰੇ ਮਤਲਬ ਕਿ ਉਹ ਉੱਥੋਂ ਐਂਡ ਤੱਕ ਆਈ ਨਾ ਸਾਰੇ ਹੀ ਲੱਗੇ ਹੋਏ ਆ। ਇੱਕ ਇੱਕ ਸੰਨ ਛੱਡਣਾ ਤਾਂ ਫੇਰ ਇੱਕ ਸੰਨ ਛੱਡ ਕੇ ਅੱਗੇ ਅੱਗੇ ਜਾ ਕੇ ਲਾਉਣੇ ਆ ਆਪਾਂ ਸਾਰੇ। ਤਾਂ ਤੁਹਾਨੂੰ ਵਧੀਆ ਲੱਗਿਆ ਤਾਂ ਮੈਨੂੰ ਦੱਸਿਓ। ਜੇ ਕਿਸੇ ਨੇ ਪੁੱਛਣਾ ਹੋਇਆ ਫਿਰ ਵੀ ਤੁਸੀਂ, ਮੈਂ ਨਾ ਇਹਦਾ ਬਲੌਗ ਪਾਉਂਗੀ, ਕਮੈਂਟ ਕਰਿਓ। ਤਾਂ ਬਹੁਤ ਸੋਹਣੀ ਚੀਜ਼ ਬਣੀ ਆ ਇਹ। ਤੇ ਜਿਵੇਂ ਵਿਆਹ ਸ਼ਾਦੀਆਂ 'ਚ, ਗੁਰਦੁਆਰਾ ਸਾਹਿਬ ਜਾਣਾ, ਕਿਤੇ ਵੀ ਹੋਰ ਧਾਰਮਿਕ ਥਾਂ ਤੇ ਜਾਣਾ ਹਨਾ, ਆਪਾਂ ਸਮਾਨ ਲੈ ਕੇ ਜਾਂਦੇ ਹਾਂ ਥਾਲ ਵਗੈਰਾ, ਤੇ ਢੱਕ ਕੇ ਆਪਾਂ ਲਿਜਾ ਸਕਦੇ ਹਾਂ। ਵਧੀਆ ਕੰਮ ਆਉਣ ਵਾਲੀ ਚੀਜ਼ ਆ। ਤੇ ਜੇ ਉੱਥੇ ਵੀ ਆਪਾਂ ਨਹੀਂ ਲਿਜਾਣਾ ਨਾ, ਜਿਵੇਂ ਆਪਣੇ ਛੋਟੇ ਛੋਟੇ ਸਟੂਲ ਹੁੰਦੇ ਆ ਘਰਾਂ 'ਚ ਨਾ, ਆਪਾਂ ਉਹਨਾਂ ਦੇ ਉੱਪਰ ਵਿਛਾ ਸਕਦੇ ਆ, ਬਹੁਤ ਸੋਹਣੇ ਲੱਗਦੇ ਆ ਬਣੇ। ਤੇ ਸਾਡੇ ਦੋ ਤਿੰਨ ਸਟੂਲ ਆ, ਮੈਂ ਉਹਨਾਂ ਤੇ ਵੀ ਵਿਛਾ ਰੱਖਿਆ ਹੈ ਬਣਾ ਕੇ, ਤੇ ਉਹਨਾਂ ਤੇ ਵਿਛਾ ਸਕਦੇ ਹੋ ਤੁਸੀਂ। ਹੋਰ ਕੋਈ ਛੋਟੀ ਚੀਜ਼ ਆ ਉਹ ਤੇ ਰੱਖ ਸਕਦੇ ਹੋ ਹਨਾ। ਤੇ ਸਾਰਾ ਨਾ ਇਹ ਬਹੁਤ ਵਧੀਆ ਚੀਜ਼ ਆ, ਵਰਤਣ ਚ ਆਉਣ ਵਾਲੀ ਚੀਜ਼ ਆ, ਨਾ ਇਹ ਖਰਾਬ ਹੋਵੇ ਨਾ ਇਹਦਾ ਕੋਈ ਉਹ ਆ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ। ਤੇ ਆਪਾਂ ਅੱਜ ਨਾ ਬਲੌਗ ਪਾਵਾਂਗੇ ਨਵਾਂ। ਇਹ ਨਵੀਂ ਚੀਜ਼ ਮੈਨੂੰ ਵਧੀਆ ਲੱਗਿਆ। ਪਹਿਲਾਂ ਤਾਂ ਬਹੁਤ ਬਣਾਉਂਦੇ ਸੀ ਮੰਮੀ ਦਾਦੀ ਵਰਗੇ ਸਾਰੇ ਨਾ ਬਹੁਤ ਬਣਾਉਂਦੇ ਸੀ ਕੁੜੀਆਂ, ਹੁਣ ਇਹ ਸਾਰਾ ਕੁਝ ਛੱਡਦੇ ਜਾਂਦੇ ਆ ਲੋਕ ਨਾ, ਇਹ ਚੀਜ਼ਾਂ ਤੋਂ ਪਿੱਛੇ ਹਟਦੇ ਜਾਂਦੇ ਆ। ਇਹ ਬਹੁਤ ਵਧੀਆ ਲੱਗਿਆ ਮੈਨੂੰ, ਮੈਂ ਬਣਾ ਕੇ ਰੱਖਿਆ ਇਹ।
ਤੇ ਕੱਲ੍ਹ ਹੀ ਪੂਰਾ ਕੀਤਾ ਏ ਮੈਂ, ਤਾਂ ਫਿਰ ਅੱਜ ਤੁਹਾਨੂੰ ਦਿਖਾਤਾ। ਮੈਂ ਕਹਿੰਦਾ ਉਹਨਾਂ ਨੂੰ ਸਾਰੇ ਆਪਦੀ YouTube family ਨੂੰ ਵਿਖਾਉਂਗੀ ਬਣਾ ਕੇ ਵੀ ਉਹਨਾਂ ਨੂੰ ਕਿਵੇਂ ਲੱਗਿਆ। ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਠੀਕ ਹੈ।